ਜੇ ਆਪਾਂ ਮੱਝਾਂ ਦਾ ਕੰਮ ਸ਼ੁਰੂ ਕਰਨ ਜਾ ਰਹੇ ਹਾਂ, ਭਾਵੇਂ ਆਪਾਂ ਵੱਡੀ ਪੱਧਰ 'ਤੇ ਡੇਅਰੀ ਫਾਰਮ ਬਣਾਉਣਾ, ਭਾਵੇਂ ਆਪਾਂ ਛੋਟੀ ਪੱਧਰ 'ਤੇ ਪੰਜ ਚਾਰ ਮੱਝਾਂ ਰੱਖ ਕੇ ਜਿਹੜਾ ਕੰਮ ਸ਼ੁਰੂ ਕਰਨਾ ਚਾਹੁੰਦੇ ਹਾਂ, ਤਾਂ ਆਪਾਂ ਨੂੰ ਮੱਝਾਂ ਦੀ ਨਸਲ ਦੇ ਬਾਰੇ ਜਿਹੜਾ ਉਹ ਪਤਾ ਹੋਣਾ ਬੜਾ ਜ਼ਰੂਰੀ ਹੈ, ਕਿਉਂਕਿ ਚੰਗੀ ਨਸਲ ਦੀਆਂ ਮੱਝਾਂ ਤੋਂ ਹੀ ਆਪਾਂ ਪੂਰਾ ਦੁੱਧ ਲੈ ਸਕਦੇ ਹਾਂ। ਅਤੇ ਡੇਅਰੀ ਫਾਰਮ ਦੇ ਵਿੱਚ ਸਭ ਤੋਂ ਕਾਮਯਾਬੀ ਜਿਹੜੀ ਜ਼ਿਆਦਾ ਵੱਡਾ ਯੋਗਦਾਨ ਹੁੰਦਾ, ਉਹ ਨਸਲ ਦਾ ਹੀ ਹੁੰਦਾ। ਜੇਕਰ ਚੰਗੀ ਨਸਲ ਦੀਆਂ ਮੱਝਾਂ ਨੇ ਆਪਣੇ ਕੋਲ, ਤਾਂ ਉਹ ਥੋੜ੍ਹੀ ਖੁਰਾਕ ਦੇ ਨਾਲ ਵੀ ਜ਼ਿਆਦਾ ਦੁੱਧ ਦੇ ਦਿੰਦੀਆਂ ਨੇ। ਜੇਕਰ ਨਸਲ ਆਪਣੇ ਕੋਲ ਮਾੜੀ ਹੈ, ਤਾਂ ਜ਼ਿਆਦਾ ਖੁਰਾਕ ਖਾ ਕੇ ਵੀ ਉਹ ਪੂਰਾ ਦੁੱਧ ਨਹੀਂ ਦਿੰਦੀਆਂ। ਸੋ ਇਹ ਸਭ ਤੋਂ ਵੱਡੀ ਜ਼ਰੂਰੀ ਗੱਲ ਹੈ ਵੀ ਆਪਾਂ ਨੂੰ ਜਦੋਂ ਵੀ ਆਪਾਂ ਕੰਮ ਸ਼ੁਰੂ ਕਰਨਾ, ਤਾਂ ਆਪਾਂ ਜਦੋਂ ਪਸ਼ੂ ਖਰੀਦਣਾ ਤਾਂ ਆਪਾਂ ਨੂੰ ਇਹ ਪੂਰਾ ਗਿਆਨ ਹੋਣਾ ਚਾਹੀਦਾ ਵੀ ਇਹ ਪਸ਼ੂ ਦੇ ਸਰੀਰ ਨੂੰ ਦੇਖ ਕੇ ਆਪਾਂ ਨੂੰ ਪਹਿਚਾਣ ਹੋਵੇ ਵੀ ਇਹ ਪਸ਼ੂ ਪੂਰਾ ਦੁੱਧ ਦੇ ਸਕਦਾ ਜਾਂ ਨਾ ਦੇ ਸਕਦਾ। ਸੋ ਇਹਦੇ ਬਾਰੇ ਆਪਾਂ ਇਸ ਵੀਡੀਓ ਦੇ ਵਿੱਚ ਗੱਲ ਕਰਾਂਗੇ, ਚੰਗੀ ਨਸਲ ਦੇ ਕਿਹੜੇ ਕਿਹੜੇ ਗੁਣ ਹੁੰਦੇ ਨੇ, ਕੀ ਕੀ ਆਪਾਂ ਧਿਆਨ ਵਿੱਚ ਰੱਖਣਾ, ਅਤੇ ਤਾਂ ਕਿ ਆਪਾਂ ਨੂੰ ਇਹ ਡੇਅਰੀ ਫਾਰਮ ਦੇ ਵਿੱਚ ਕੋਈ ਨੁਕਸਾਨ ਨਾ ਹੋਵੇ। ਇਸ ਵੀਡੀਓ ਦੇ ਵਿੱਚ ਆਪਾਂ ਇਹ ਸਾਰੀ ਗੱਲਬਾਤ ਕਰਾਂਗੇ। ਦੋਸਤੋ, ਵੀਡੀਓ ਨੂੰ ਧਿਆਨ ਨਾਲ ਸੁਣ ਲਿਓ ਅਤੇ ਜੇ ਪਹਿਲੀ ਵਾਰੀ ਚੈਨਲ 'ਤੇ ਆਏ ਹੋ ਤਾਂ ਕਿਰਪਾ ਕਰਕੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਓ, ਬੈਲ ਵਾਲਾ ਜਿਹੜਾ ਬਟਨ ਹੈ ਉਹਨੂੰ ਪ੍ਰੈਸ ਕਰਕੇ ਨੋਟੀਫਿਕੇਸ਼ਨ ਔਨ ਕਰ ਲਓ, ਤਾਂ ਕਿ ਖੇਤੀ ਨਾਲ ਸੰਬੰਧਿਤ ਅਤੇ ਡੇਅਰੀ ਫਾਰਮ ਨਾਲ ਸੰਬੰਧਿਤ ਜੋ ਵੀ ਆਪਾਂ ਵੀਡੀਓ ਅਪਲੋਡ ਕਰੀਏ ਉਹਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚੇ ਅਤੇ ਵੀਡੀਓ ਤੁਹਾਡੇ ਤੱਕ ਪਹੁੰਚਦੀ ਰਹੇ। ਦੋਸਤੋ, ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਆ ਕਰੋ, ਹੋਰ ਯਾਰ ਦੋਸਤਾਂ ਨਾਲ ਵੀਡੀਓ ਸ਼ੇਅਰ ਵੀ ਕਰ ਦਿਆ ਕਰੋ, ਤਾਂ ਕਿ ਜਿਹੜੀ ਜਾਣਕਾਰੀ ਜ਼ਿਆਦਾ ਤੋਂ ਜ਼ਿਆਦਾ ਦੋਸਤਾਂ ਨਾਲ ਸ਼ੇਅਰ ਹੁੰਦੀ ਰਹੇ। ਹੁਣ ਆਪਾਂ ਗੱਲ ਕਰਦੇ ਹਾਂ ਬਈ ਨਸਲ ਦੀ ਆਪਾਂ ਨੂੰ ਪਹਿਚਾਣ ਕਿਵੇਂ ਹੋਵੇ। ਭਾਵੇਂ ਆਪਾਂ ਮੱਝਾਂ ਕਿਸੇ ਮੰਡੀ ਤੋਂ ਖਰੀਦਣੀਆਂ ਨੇ ਜਾਂ ਆਪਾਂ ਕਿਸੇ ਦੇ ਘਰ ਤੋਂ ਜਾਂ ਵਪਾਰੀਆਂ ਤੋਂ ਖਰੀਦਦੇ ਹਾਂ, ਇਹ ਬਹੁਤ ਜ਼ਿਆਦਾ ਜ਼ਰੂਰੀ ਹੈ, ਕਿਉਂਕਿ ਜੇ ਇੱਕ ਵਾਰੀ ਆਪਾਂ ਨਸਲ ਗਲਤ ਚੁਣ ਲਈ ਤਾਂ ਇਹਦੇ 'ਚ ਬਹੁਤ ਵੱਡਾ ਆਰਥਿਕ ਜੋਖਮ ਬਣਿਆ ਰਹਿੰਦਾ, ਕਿਉਂਕਿ ਕਾਫੀ ਪੈਸੇ ਖਰਚ ਕੇ ਵੀ ਜਦੋਂ ਫਿਰ ਡੰਗਰ ਪੂਰਾ ਦੁੱਧ ਨਹੀਂ ਦਿੰਦਾ ਤਾਂ ਬੜੀ ਨਮੋਸ਼ੀ ਹੁੰਦੀ ਹੈ ਅਤੇ ਆਰਥਿਕ ਨੁਕਸਾਨ ਤਾਂ ਜਿਹੜਾ ਹੁੰਦਾ ਹੀ ਹੁੰਦਾ, ਅੱਗੇ ਨੂੰ ਵੀ ਮਨ ਜਿਹੜਾ ਟੁੱਟਦਾ। ਸੋ ਇਹ ਬਹੁਤ ਜ਼ਿਆਦਾ ਜ਼ਰੂਰੀ ਆ ਵੀ ਇਹ ਆਪਾਂ ਪਸ਼ੂ ਨੂੰ ਖਰੀਦਣ ਵੇਲੇ ਬੜਾ ਧਿਆਨ ਰੱਖਣਾ ਅਤੇ ਕਿਹੜੀਆਂ ਕਿਹੜੀਆਂ ਗੱਲਾਂ ਹੁੰਦੀਆਂ ਨੇ ਜਿਹੜੀਆਂ ਉਹਨੂੰ ਆਪਾਂ ਧਿਆਨ 'ਚ ਰੱਖਣਾ। ਮੱਝਾਂ ਦੇ ਵਿੱਚ ਦੋ ਨਸਲਾਂ ਹੁੰਦੀਆਂ ਮੱਝਾਂ ਦੀਆਂ ਜਿਹੜੀਆਂ ਆਪਣੇ ਚੰਗਾ ਦੁੱਧ ਦਿੰਦੀਆਂ ਨੇ, ਪੰਜਾਬ ਦੇ ਵਿੱਚ ਪਾਲੀਆਂ ਜਾਂਦੀਆਂ ਨੇ। ਇੱਕ ਮੁਰਾ ਨਸਲ ਹੈ ਅਤੇ ਦੂਸਰੀ ਨੀਲੀ ਰਾਵੀ, ਜਿਹਨੂੰ ਪੰਜ ਕਲਿਆਣੀ ਆਪਾਂ ਕਹਿੰਦੇ ਹਾਂ। ਹੁਣ ਮੁਰਾ ਨਸਲ ਦੀ ਮੱਝ ਖਰੀਦਣੀ ਹੈ ਤਾਂ ਮੁਰਾ ਦੀ ਹੋਈ ਹੋਊਗੀ, ਰਲਵਾਂ ਮਿਲਵਾਂ ਜਾਂ ਗੱਭ ਡੋਕਾ ਜਿਹਾ ਨਹੀਂ ਹੋਣਾ ਚਾਹੀਦਾ। ਮੁਰਾ ਨਸਲ ਦੇ ਕੀ ਜਿਹੜੇ ਲੱਛਣ ਹੁੰਦੇ ਨੇ? ਮੁਰਾ ਨਸਲ ਦੀ ਮੱਝ ਦਾ ਰੰਗ ਜਿਹੜਾ ਪੂਰੀ ਤਰ੍ਹਾਂ ਕਾਲਾ ਹੁੰਦਾ ਅਤੇ ਸਿੰਗ ਉਹਦੇ ਪਤਲੇ ਅਤੇ ਗੋਲ ਹੁੰਦੇ ਨੇ, ਨੇੜਿਓਂ ਮੁੜੇ ਹੁੰਦੇ ਨੇ, ਮੂੰਹ ਉਹਦਾ ਜ਼ਿਆਦਾ ਵੱਡਾ ਨਹੀਂ ਹੁੰਦਾ, ਸਿੰਗ ਜਿਹੜਾ ਮੱਥਾ ਹੈ ਉਹ ਚੌੜਾ ਹੁੰਦਾ, ਮੂੰਹ ਬੂਥੀ ਉਹਦੀ ਥੋੜ੍ਹੀ ਛੋਟੀ ਹੁੰਦੀ ਹੈ, ਤੰਗ ਹੁੰਦੀ ਹੈ ਅਤੇ ਰੰਗ ਉਹਦਾ ਪੂਰੇ ਦਾ ਪੂਰਾ ਸਰੀਰ 'ਤੇ ਕਾਲਾ ਹੁੰਦਾ, ਪੂੰਛ ਲੰਮੀ ਹੁੰਦੀ ਹੈ। ਕਈ ਵਾਰੀ ਪੂੰਛ ਦੇ ਉੱਤੇ ਛੋਟਾ ਮੋਟਾ ਜਿਹਾ ਫੂਲ ਹੁੰਦਾ, ਉਹਦੇ ਨਾਲ ਕੋਈ ਜ਼ਿਆਦਾ ਫਰਕ ਨਹੀਂ। ਇਸੇ ਤਰ੍ਹਾਂ ਜਿਹੜੀ ਨੀਲੀ ਰਾਵੀ ਆ, ਉਹਨੂੰ ਪੰਜ ਕਲਿਆਣੀ ਕਹਿੰਦੇ ਆ। ਚਾਰੇ ਜਿਹੜੇ ਖੁਰ ਹੁੰਦੇ ਨੇ ਉਹਦੇ ਉਹਨਾਂ 'ਤੇ ਫੂਲ ਹੁੰਦਾ, ਪਿੱਛੇ ਪੂੰਛ 'ਤੇ ਫੂਲ ਹੁੰਦਾ ਅਤੇ ਮੱਥੇ 'ਤੇ ਫੂਲ ਹੁੰਦਾ। ਇਹ ਆਪਾਂ ਜ਼ਰੂਰ ਦੇਖੋ ਵੀ ਮੱਝ ਭਾਵੇਂ ਮੁਰਾ ਨਸਲ ਦੀ ਲਵੋ, ਭਾਵੇਂ ਪੰਜ ਕਲਿਆਣੀ ਲਵੋ, ਇਹ ਪੂਰੇ ਲੱਛਣਾਂ ਵਾਲੀ ਦੇਖ ਕੇ ਲੈਣੀ ਚਾਹੀਦੀ ਹੈ। ਜੇ ਆਪਾਂ ਮੁਰਾ ਖਰੀਦਦੇ ਹਾਂ ਤਾਂ ਮੁਰਾ ਹੀ ਖਰੀਦਣ ਦੀ ਕੋਸ਼ਿਸ਼ ਕਰੀਏ, ਜੇ ਆਪਾਂ ਪੰਜ ਕਲਿਆਣੀ ਖਰੀਦਦੇ ਹਾਂ ਤਾਂ ਫਿਰ ਉਹਦੇ ਸਾਰੇ ਲੱਛਣ ਦੇਖ ਕੇ ਆਪਾਂ ਉਹੀ ਇੱਕੋ ਹੀ ਨਸਲ ਹੋਣੀ ਆਪਣੇ ਕੋਲ ਚਾਹੀਦੀ ਹੈ। ਤਾਂ ਦੂਜੀ ਗੱਲ, ਜਦੋਂ ਆਪਾਂ ਮੱਝ ਖਰੀਦਦੇ ਹਾਂ, ਮੱਝ ਦੀ ਆਪਾਂ ਨੂੰ ਚਮੜੀ ਜਿਹੜੀ ਆ ਉਹ ਦੇਖਣੀ ਆ। ਚਮੜੀ ਬਿਲਕੁਲ ਬਰੀਕ ਚਮੜੀ ਦੀ ਮੱਝ ਲੈਣੀ ਚਾਹੀਦੀ ਹੈ, ਚਮਕਦਾਰ ਹੋਵੇ, ਖੁਰਦਰੀ ਚਮੜੀ ਨਹੀਂ ਹੋਣੀ ਚਾਹੀਦੀ। ਮੋਟੇ ਚੰਮ ਵਾਲਾ ਪਸ਼ੂ ਕਦੇ ਵੀ ਦੁੱਧ ਨਹੀਂ ਦਿੰਦਾ। ਤੁਸੀਂ ਮੱਝ ਦੇ ਪਿੰਡੇ ਦੇ ਉੱਤੇ ਚੂੰਡੀ ਭਰ ਕੇ ਦੇਖ ਲਓ, ਤੁਹਾਨੂੰ ਅੰਦਾਜ਼ਾ ਹੋ ਜਾਵੇਗਾ। ਜੇਕਰ ਮੱਝ ਦਾ ਜਿਹੜਾ ਚਮੜੀ ਮੋਟੀ ਹੈ ਤਾਂ ਉਹ ਕਦੇ ਵੀ ਨਹੀਂ ਖਰੀਦਣੀ, ਕਿਉਂਕਿ ਮੋਟੀ ਚੰਮ ਵਾਲੇ ਪਸ਼ੂ ਦੇ ਵਿੱਚ ਨਾ ਤਾਂ ਦੁੱਧ ਦੇਣ ਦੀ ਸਮਰੱਥਾ ਹੁੰਦੀ ਹੈ, ਨਾ ਹੀ ਉਹਦੇ ਦੁੱਧ ਦੇ ਵਿੱਚ ਫੈਟ ਹੁੰਦੀ ਹੈ। ਸੋ ਇਹ ਬਹੁਤ ਜ਼ਿਆਦਾ ਜ਼ਰੂਰੀ ਹੈ, ਚਮੜੀ ਚਮਕਦਾਰ ਹੋਵੇ, ਕਾਲੇ ਰੰਗ ਦੀ ਹੋਵੇ ਅਤੇ ਬਰੀਕ ਹੋਵੇ। ਇਹ ਬਹੁਤ ਜ਼ਿਆਦਾ ਧਿਆਨ ਦੇਣ ਵਾਲੀ ਗੱਲ ਹੈ। ਮੋਟੇ ਚਮੜੀ ਦੀ ਮੱਝ ਆਪਾਂ ਕਦੇ ਵੀ ਨਹੀਂ ਖਰੀਦਣੀ। ਹੁਣ ਦੂਸਰੀ ਗੱਲ ਆਪਾਂ ਦੇਖਣਾ ਚੱਡਾ ਪਸ਼ੂ ਦਾ। ਪਸ਼ੂ ਦਾ ਜਿਹੜਾ ਚੱਡਾ ਹੈ, ਮੱਝ ਦਾ ਚੱਡਾ ਝੋਲੇ ਵਾਂਗ ਥੱਲੇ ਨੂੰ ਲਮਕਣਾ ਨਹੀਂ ਹੋਣਾ, ਲਮਕਦਾ ਜਿਹਾ ਨਹੀਂ ਹੋਣਾ ਚਾਹੀਦਾ, ਥਣ ਜ਼ਿਆਦਾ ਵੱਡੇ ਨਹੀਂ ਹੋਣੇ ਚਾਹੀਦੇ। ਚੱਡਾ ਪਸ਼ੂ ਦੇ ਪਿੱਛੋਂ ਸੂਹ ਤੋਂ ਦੇਖ ਕੇ ਆਪਾਂ ਦੇਖੋ, ਅੰਦਾਜ਼ਾ ਲਾ ਕੇ ਸੂਹ ਤੋਂ 3-4 ਇੰਚ ਤੋਂ ਸ਼ੁਰੂ ਹੋ ਕੇ ਧੁਨੀ ਤੱਕ ਵਧਿਆ ਹੋਣਾ ਚਾਹੀਦਾ। ਬਿਲਕੁਲ ਐਨ ਲੰਮਾ ਲੰਬਾਈ ਲੋਟ ਨੂੰ ਬਿਲਕੁਲ ਪਸ਼ੂ ਦੇ ਦੋਵੇਂ ਲੱਤਾਂ ਦੇ ਵਿਚਾਲ ਦੀ ਇੱਕੋ ਜਿਹਾ ਮੂਹਰੇ ਧੁਨੀ ਤੱਕ ਜਾਂਦਾ ਹੋਵੇ ਅਤੇ ਥਣ ਨੇ ਜਿਹੜੇ ਇੱਕੋ ਜਿਹੀ ਦੂਰੀ 'ਤੇ ਹੋਣ, ਨੇੜੇ ਜੁੜੇ ਹੋਏ ਥਣ ਨਹੀਂ ਹੋਣੇ ਚਾਹੀਦੇ। ਉਹ ਫਿਰ ਆਪਾਂ ਨੂੰ ਪਸ਼ੂ ਨੂੰ ਵੇਚਣ ਦੇ ਵਿੱਚ ਦਿੱਕਤ ਆਉਂਦੀ ਹੈ। ਅਤੇ ਨਾ ਹੀ ਮੋਟੇ ਹੋਣ ਥਣ, ਨਾ ਹੀ ਪਤਲੇ ਹੋਣ, ਅਤੇ ਦਰਮਿਆਨੇ ਜਿਹੇ ਸਾਈਜ਼ ਦੇ ਆਕਾਰ ਦੇ ਥਣ ਹੋਣੇ ਚਾਹੀਦੇ ਨੇ। ਜ਼ਿਆਦਾ ਲੰਬਾਈ ਵਾਲੇ ਥਣ ਵੀ ਨਹੀਂ ਹੋਣੇ ਚਾਹੀਦੇ, ਉਹਨਾਂ ਦੇ ਵਿੱਚ ਵੀ ਜਿਹੜੀ ਥਣ ਮਰਨ ਦੀ ਪ੍ਰੋਬਲਮ ਆਉਂਦੀ ਹੈ। ਸੋ ਇਹ ਧਿਆਨ ਦੇਣ ਵਾਲੀ ਗੱਲ ਹੈ। ਲਮਕਵਾਂ ਚੱਡੇ ਵਾਲਾ ਤਾਂ ਬਿਲਕੁਲ ਹੀ ਆਪਾਂ ਪਸ਼ੂ ਨਹੀਂ ਲੈਣਾ, ਕਿਉਂਕਿ ਉਹਦਾ ਝੋਲੇ ਜਿਹੇ ਵਾਂਗ ਕਈ ਪਸ਼ੂਆਂ ਦਾ ਚੱਡਾ ਲਮਕਦਾ ਹੁੰਦਾ, ਉਹਦੇ ਚੱਡੇ ਦੇ ਵਿੱਚ ਖਰਾਬੀ ਹੋਣ ਦੀ ਜ਼ਿਆਦਾ ਗੁੰਜਾਇਸ਼ ਰਹਿੰਦੀ ਹੈ। ਥਣ ਵੀ ਉਹਦੇ ਲੰਮੇ ਹੁੰਦੇ ਨੇ, ਉਹਨਾਂ ਥਣਾਂ ਦਾ ਖਰਾਬ ਹੋਣ ਦਾ ਖਤਰਾ ਬਣਿਆ ਹੀ ਰਹਿੰਦਾ। ਸੋ ਇਹ ਬੜੀ ਧਿਆਨ ਦੇਣ ਵਾਲੀ ਗੱਲ ਹੈ। ਪਿੱਛੋਂ ਤੋਂ ਆਪੇ ਧਿਆਨ ਦੇਖਣਾ, ਸੂਹ ਦੇ ਉੱਤੋਂ 2-3 ਇੰਚ ਛੱਡ ਕੇ ਚੱਡਾ ਸ਼ੁਰੂ ਹੋ ਜਾਂਦਾ, ਪਿੱਛੇ ਨੂੰ ਵਧਵਾਂ ਦਿਖਾਈ ਦਊਗਾ ਬੁਲਬੁਲੇ ਵਾਂਗ, ਕਈ ਵਾਰੀ ਪਿਛਲੇ ਪਾਸਿਓਂ ਦਿਖਾਈ ਦਿੰਦਾ ਫੈਲਿਆ ਹੋਇਆ ਚੱਡਾ। ਸੋ ਇਹ ਬੜਾ ਧਿਆਨ ਦੇਣ ਵਾਲੀ ਗੱਲ ਆ। ਇੱਕ ਗੱਲ ਆਪਾਂ ਪਸ਼ੂ ਦੀ ਨਾ ਪੂੰਛ ਤੋਂ ਵੀ ਅੰਦਾਜ਼ਾ ਲੱਗ ਜਾਂਦਾ, ਇਹ ਸੋਚਣ ਵਾਲੀ ਗੱਲ ਆ। ਪਸ਼ੂ ਦੀ ਜਿਹੜੀ ਪੂੰਛ ਆ, ਮੋਟੀ ਪੂੰਛ ਵਾਲਾ ਪਸ਼ੂ ਨਹੀਂ ਹੋਣਾ ਚਾਹੀਦਾ। ਤੁਸੀਂ ਦੇਖੋਗੇ ਪਿਛਲੇ ਪਾਸੇ ਜਿਹੜੇ ਚੰਗੀ ਨਸਲ ਵਾਲੇ ਪਸ਼ੂ ਹੁੰਦੇ ਨੇ, ਉਹਨਾਂ ਦੀ ਪੂੰਛ ਜੜ੍ਹ ਦੇ ਵਿੱਚੋਂ ਜ਼ਿਆਦਾ ਮੋਟੀ ਨਹੀਂ ਹੁੰਦੀ। ਜਿਹੜੇ ਪਸ਼ੂ ਜੜ੍ਹ ਦੇ ਵਿੱਚੋਂ ਪੂੰਛ ਜ਼ਿਆਦਾ ਮੋਟੀ ਹੋਵੇ, ਉਹ ਪਸ਼ੂ ਵੀ ਜ਼ਿਆਦਾ ਦੁੱਧ ਨਹੀਂ ਦਿੰਦਾ। ਪਸ਼ੂ ਦੀ ਪੂੰਛ ਦੇ ਵਿੱਚ ਇੱਕ ਹੱਡੀ ਹੁੰਦੀ ਹੈ, ਜ਼ਿਆਦਾ ਲੰਮੀ ਹੱਡੀ ਵਾਲਾ ਪਸ਼ੂ ਕਦੇ ਦੁੱਧ ਨਹੀਂ ਦਿੰਦਾ, ਇਹ ਵੀ ਧਿਆਨ ਰੱਖਿਓ। ਪਸ਼ੂ ਦੀ ਪੂੰਛ ਖੁੱਚਾਂ ਤੋਂ ਥੱਲੇ ਤੱਕ ਜਾਂਦੀ ਹੁੰਦੀ ਹੈ, ਪਰ ਪਸ਼ੂ ਦੀ ਜਿੰਨੀ ਹੱਡੀ ਉਹਦੇ 'ਚ ਘੱਟ ਹੋਊਗੀ ਨਾ, ਜਿਹੜੀ ਪੂੰਛ ਦੇ ਵਿੱਚ ਜਿੰਨੀ ਲਚਕ ਹੋਵੇਗੀ, ਉਨਾ ਹੀ ਪਸ਼ੂ ਚੰਗੀ ਨਸਲ ਦਾ ਮੰਨਿਆ ਜਾਂਦਾ। ਮੋਟੀ ਪੂੰਛ ਵਾਲਾ ਨਹੀਂ ਪਸ਼ੂ ਚਾਹੀਦਾ, ਲੰਮੀ ਪੂੰਛ ਹੋਵੇ, ਲਚਕਦਾਰ ਪੂੰਛ ਹੋਵੇ। ਇਸ ਤਰ੍ਹਾਂ ਗੱਠ ਜਿਹੀ ਬਣਾ ਕੇ ਦੇਖ ਲਓ, ਤੁਹਾਨੂੰ ਪਤਾ ਲੱਗ ਜੂਗਾ। ਜਿੰਨੀ ਹੱਡੀ ਉਹਦੇ 'ਚ ਛੋਟੀ ਹੋਊ, ਹਾਰਡ ਹੱਡੀ ਵਾਲਾ ਪਸ਼ੂ, ਪੂੰਛ ਦੀ ਜਿਹਦੇ ਵਿੱਚ ਜਿਹੜੀ ਪਸ਼ੂ ਦੀ ਪੂੰਛ ਦੇ ਵਿੱਚ ਹੱਡੀ ਹਾਰਡ ਹੋਵੇ, ਸਖਤ ਹੋਵੇ, ਉਹ ਪਸ਼ੂ ਨਾ ਖਰੀਦੋ। ਲਚਕਦਾਰ ਪੂੰਛ, ਜਿੰਨੀ ਹੱਡੀ ਛੋਟੀ ਹੋਊਗੀ, ਉਨਾ ਹੀ ਪਸ਼ੂ ਉਹ ਜਿਹੜਾ ਵਧੀਆ ਦੁੱਧ ਦਿੰਦਾ ਹੁੰਦਾ। ਇਹ ਬੜੀ ਧਿਆਨ ਦੇਣ ਵਾਲੀ ਗੱਲ ਹੈ। ਇੱਕ ਗੱਲ ਹੈਗੀ ਵੀ ਪਸ਼ੂ ਦੇ ਸਿੰਗ ਆਪਾਂ ਦੇਖੋ ਤੁਸੀਂ, ਸਿੰਗ ਮੋਟੇ ਸਿੰਗ ਨਹੀਂ ਹੋਣੇ ਚਾਹੀਦੇ, ਨੇੜਿਓਂ ਗੋਲਾਈ ਤੋਂ ਮੁੜੇ ਹੋਣੇ ਚਾਹੀਦੇ ਨੇ। ਥੋੜ੍ਹਾ ਜਿਹਾ ਬਰੀਕ ਸਿੰਗ ਦਾ ਪਸ਼ੂ ਚੰਗਾ ਹੁੰਦਾ। ਜ਼ਿਆਦਾ ਖੁੱਲ੍ਹੇ ਸਿੰਗਾਂ ਵਾਲਾ ਪਸ਼ੂ ਜਾਂ ਮੋਟੇ ਸਿੰਗ ਦਾ ਪਸ਼ੂ ਵੀ ਜ਼ਿਆਦਾ ਵਧੀਆ ਦੁੱਧ ਨਹੀਂ ਦਿੰਦਾ। ਪਰ ਇਹਦੇ ਨਾਲ ਕੋਈ ਜ਼ਿਆਦਾ ਫਰਕ ਤਾਂ ਪੈਂਦਾ, ਪਰ ਕਿਉਂਕਿ ਜੇਕਰ ਹੁਣ ਆਪਾਂ ਮੁਰਾ ਨਸਲ ਖਰੀਦਣ ਲੱਗਿਆ, ਬਰੀਕ ਸਿੰਗ ਦਾ ਪਸ਼ੂ ਜਿੰਨਾ ਨੇੜਿਓਂ ਮੁੜਿਆ ਹੁੰਦਾ, ਉਹਦੀ ਜਿਹੜੀ ਕੀਮਤ ਵੱਧ ਲੱਗਦੀ ਹੈ, ਪਰ ਵੱਧ ਕੀਮਤ ਦੇ ਵਿੱਚ ਹੀ ਫਿਰ ਉਹ ਵਿਕਦਾ ਅਤੇ ਉਹਨੂੰ ਵੇਚਣ ਵਗੈਰਾ ਦੀ ਕੋਈ ਪ੍ਰੋਬਲਮ ਨਹੀਂ ਆਉਂਦੀ। ਸੋ ਇਹ ਵੀ ਆਪਾਂ ਧਿਆਨ ਰੱਖ ਸਕਦੇ ਹਾਂ। ਜਿਹੜੀ ਪੰਜ ਕਲਿਆਣੀ ਆ, ਉਹਦਾ ਜਿਹੜਾ ਸਿੰਗ ਨੇ ਥੋੜ੍ਹੇ ਜਿਹੇ ਖੁੱਲ੍ਹੇ ਹੁੰਦੇ ਨੇ, ਜਿਹੜੀ ਆਪਣੀ ਮੁਰਾ ਨਸਲ ਦੇ ਸਿੰਗ ਥੋੜ੍ਹੇ ਬਰੀਕ ਤੋਂ ਮੁੜਿਆ ਹੁੰਦਾ। ਇਹ ਆਪਾਂ ਧਿਆਨ ਦੇ ਸਕਦੇ ਹਾਂ, ਇਹਦੇ ਨਾਲ ਆਪਾਂ ਨੂੰ ਪਤਾ ਲੱਗ ਜਾਂਦਾ। ਸੋ ਇਹਨਾਂ ਲੱਛਣਾਂ ਨੂੰ ਦੇਖ ਕੇ ਆਪਾਂ ਮੱਝ ਨੂੰ, ਕੋਈ ਵੀ ਮੱਝ ਖਰੀਦਣ ਚੱਲ ਜਾਂਦੇ ਹਾਂ ਤਾਂ ਬਿਲਕੁਲ ਅੰਦਾਜ਼ਾ ਹੋ ਜਾਂਦਾ। ਚਮੜੀ ਪਤਲੀ ਦੀ ਆਪਾਂ ਲੈਣੀ ਹੈ, ਪਸ਼ੂ ਦੇ ਚੱਡੇ ਨੂੰ ਬੜਾ ਧਿਆਨ ਦੇ ਨਾਲ ਦੇਖਣਾ ਅਤੇ ਪੂੰਛ ਨੂੰ ਤੁਸੀਂ ਮੋੜ ਕੇ ਜ਼ਰੂਰ ਦੇਖ ਲਓ, ਪੂੰਛ ਦੇ ਵਿੱਚ ਹਾਰਡ ਹੱਡੀ ਨਹੀਂ ਹੋਣੀ ਚਾਹੀਦੀ। ਇਹ ਆਪਾਂ ਕੋਈ ਜ਼ਿਆਦਾ ਵੱਡਾ ਔਖਾ ਕੰਮ ਨਹੀਂ, ਇਹਨਾਂ ਸਾਰੇ ਲੱਛਣਾਂ ਦੇ ਉੱਤੋਂ ਆਪਾਂ ਅੰਦਾਜ਼ਾ ਲਾ ਸਕਦੇ ਹਾਂ। ਚੰਗੀ ਨਸਲ ਦੇ ਜਿਹੜੇ ਪਸ਼ੂ ਹੁੰਦੇ ਨੇ, ਉਹਨਾਂ ਦੀ ਚਮੜੀ ਬਿਲਕੁਲ ਐਨ ਬਰੀਕ ਪਤਲੀ ਹੁੰਦੀ ਆ, ਜਿਹੜਾ ਚੱਡਾ ਐਨ ਥੱਲੇ ਤੱਕ ਧੁੰਨ ਤੋਂ ਉਹਦੇ ਤੱਕ ਵਧਿਆ ਹੁੰਦਾ, ਧੁੰਨੀ ਤੱਕ ਵਧਿਆ ਹੁੰਦਾ। ਸੋ ਇਹ ਸਾਰੇ ਲੱਛਣਾਂ ਨੂੰ ਆਪਾਂ ਧਿਆਨ ਵਿੱਚ ਰੱਖ ਕੇ ਅੰਦਾਜ਼ਾ ਲਗਾ ਸਕਦੇ ਹਾਂ। ਬਾਕੀ ਗੱਲ ਇਹ ਆ ਵੀ ਪਸ਼ੂ ਮੰਡੀ ਤੋਂ ਜੇਕਰ ਖਰੀਦਣਾ ਤਾਂ ਕਾਫੀ ਜ਼ਿਆਦਾ ਧਿਆਨ ਦੇ ਨਾਲ ਖਰੀਦਣਾ ਚਾਹੀਦਾ। ਇੱਕ ਜਾਂ ਦੋ ਡੰਗ ਪਸ਼ੂ ਜੇ ਤੁਸੀਂ ਚੋ ਕੇ ਲਵੋਗੇ ਤਾਂ ਉਹਦਾ ਪੂਰਾ ਅੰਦਾਜ਼ਾ ਹੋ ਜਾਂਦਾ। ਪਹਿਲੇ ਦੋ, ਜੇ ਘਰ ਦੇ ਵਿੱਚੋਂ ਪਸ਼ੂ ਖਰੀਦਣ ਚੱਲੇ ਹੋ ਤਾਂ ਪਹਿਲੇ ਦੋ ਡੰਗ ਦਾ ਦੁੱਧ ਛੱਡ ਦਿਓ, ਤੀਜੇ ਡੰਗ ਦਾ ਦੁੱਧ ਤੁਸੀਂ ਮਿਣੋ। ਤੀਜੇ ਡੰਗ ਦਾ ਜੇ 5 ਕਿੱਲੋ ਦੁੱਧ ਆ, ਤੁਸੀਂ ਉਹਦਾ ਅੰਦਾਜ਼ਾ ਲਗਾ ਸਕਦੇ ਹੋ ਵੀ ਇਹ ਪਸ਼ੂ ਦੋਏ ਡੰਗਾਂ 'ਚ ਕਿੰਨਾ ਦੁੱਧ ਦੇ ਸਕਦਾ। ਪਹਿਲੇ ਦੋਏ ਡੰਗਾਂ ਦਾ ਦੁੱਧ ਵਿੱਚ ਉਹਨੂੰ ਗਿਣੋ ਹੀ ਨਾ ਉਹ। ਪਰ ਮੰਡੀ ਦੇ ਵਿੱਚੋਂ ਇਸ ਤਰ੍ਹਾਂ ਦੀ ਆਪਣੇ ਕੋਲ ਸਹੂਲਤ ਨਹੀਂ ਹੁੰਦੀ, ਉੱਥੇ ਆਪਾਂ ਨੂੰ ਅੰਦਾਜ਼ਾ ਲਗਾਉਣਾ ਪੈਂਦਾ ਸਰੀਰ ਨੂੰ ਦੇਖ ਕੇ। ਸੋ ਦੋਸਤੋ, ਜੇਕਰ ਤੁਸੀਂ ਧਿਆਨ ਦਿਓਗੇ ਤਾਂ ਜ਼ਰੂਰ ਆਪਾਂ ਨੂੰ ਫਾਇਦਾ ਹੋਊਗਾ। ਸੋ ਅੱਜ ਦੀ ਵੀਡੀਓ ਦੇ ਵਿੱਚ ਦੋਸਤੋ ਇੰਨਾ ਹੀ। ਅੰਤ ਵਿੱਚ ਸਾਰੇ ਦੋਸਤਾਂ ਮਿੱਤਰਾਂ ਨੂੰ ਸਤਿ ਸ੍ਰੀ ਅਕਾਲ, ਧੰਨਵਾਦ।